ਮੇਰਾ ਨਾਂ ਜੀ ਗੋਕਲ ਚੰਦ ਬੁੱਗੀਪੁਰਾ, Sarbat Da Charitable Trust ਮੋਗੇ ਤੋਂ ਮੈਂ ਪ੍ਰੈਜ਼ੀਡੈਂਟ ਹਾਂ ਜੀ। ਅਸੀਂ ਅੱਜ ਜਾਰਜੀਆ ਜਿਹੜੇ ਪਿਛਲੇ ਦਿਨਾਂ 'ਚ ਗੈਸ ਚੜ੍ਹਨ ਨਾਲ ਡੈਥ ਹੋ ਗਈ ਸੀਗੀ ਕਾਫੀ ਮੁੰਡਿਆਂ ਦੀ, ਇੰਡੀਆ ਦੇ 11 ਲੜਕਿਆਂ ਦੀ, ਉਹਨਾਂ ਦੇ ਵਿੱਚ ਇੱਕ ਘੱਲ ਕਲਾਂ ਤੋਂ ਇੱਕ ਲੜਕਾ ਸੀਗਾ ਗਗਨਦੀਪ ਸਿੰਘ, ਜਿਨ੍ਹਾਂ ਦੀ ਉਮਰ 24 ਕੁ ਸਾਲ ਸੀ। ਉਹਨਾਂ ਦੀ ਅੱਜ ਡੈੱਡ ਬੋਡੀ ਲੈਣ ਆਏ ਸੀਗੇ, ਨਾਲ ਉਹਨਾਂ ਦੇ ਫਾਦਰ ਸਾਹਿਬ ਆਏ ਆ, ਕਿਉਂਕਿ ਇਹਨਾਂ ਦੀ ਕੋਈ ਕੰਡੀਸ਼ਨ ਬਾਹਲੀ ਵਧੀਆ ਨਹੀਂ ਗੀ। ਬਹੁਤ ਗਰੀਬ ਪਰਿਵਾਰ ਹੈ ਇਹ, ਬਹੁਤ ਦਿਹਾੜੀ ਦੱਪਾ ਕਰਕੇ ਬਹੁਤ ਮੁਸ਼ਕਲ ਨਾਲ ਬੱਚਾ ਬਾਹਰ ਭੇਜਿਆ ਸੀ ਇਹਨਾਂ ਨੇ। ਇਕੱਲਾ ਹੀ ਉਹ ਸਹਾਰਾ ਸੀਗਾ। ਮਕਾਨ ਦੀ ਵੀ ਹਾਲਤ ਬਹੁਤ ਖਸਤਾ ਇਹਨਾਂ ਦੀ ਹੈਗੀ ਹੈ, ਕਿਉਂਕਿ ਸਾਡੇ oberoi ਸਾਹਿਬ ਵੱਲੋਂ ਜਿਹੜੇ ਮੈਨੇਜਰ ਡਾਇਰੈਕਟਰ ਹੈ ਇਸ ਸੰਸਥਾ ਦੇ, ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕਰਨ ਦੀ, ਹਰ ਸੰਭਵ ਕੋਸ਼ਿਸ਼ ਕਰਨੀ ਹੈ ਉਹਨਾਂ ਨੇ। ਸਭ ਕੁਛ ਇਹਨਾਂ ਦਾ ਜੋ ਵੀ ਬਣਦਾ ਹੈਗਾ ਉਹ ਇਹਨਾਂ ਨੂੰ ਦੇਣਗੇ ਉਹ। ਤੇ ਭੋਗ ਦੇ ਉੱਤੇ ਅਸੀਂ ਦੱਸਾਂਗੇ ਕੀ ਕੁਛ ਉਹਨਾਂ ਨੇ ਕਰਨਾ ਆਪਦੇ ਵੱਲੋਂ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੀ ਹੁੰਦੀ ਹੈ ਸਾਰੀ ਡੈੱਡ ਬੋਡੀਆਂ ਪਹੁੰਚਾਉਣ ਦੀ ਹੁੰਦੀ ਹੈ, ਕਿਸੇ ਵੀ ਮਦਦ ਹੁੰਦੀ ਹੈ ਜੇ ਗੌਰਮੈਂਟ ਨਹੀਂ ਕਰਦੀ, ਉਹ ਡੈੱਡ ਬੋਡੀ ਭੇਜਣ ਦਾ ਸਾਰਾ ਪ੍ਰਬੰਧ ਉਹੀ ਕਰਦੇ ਆ ਜੀ। ਅੱਗੇ ਸੈਂਟਰ ਇੱਕ ਹੀ ਸੈਂਟਰ ਗੌਰਮੈਂਟ ਨੇ ਮਦਦ ਕੀਤੀ ਹੈ, oberoi ਸਾਹਿਬ ਨਾਲ ਟੱਚ ਸੀਗੇ, ਉਹਨਾਂ ਨੂੰ ਸਾਰੇ ਸਮੇਂ ਸਮੇਂ ਸਿਰ ਸਾਰੀਆਂ ਦੱਸੀ ਜਾਂਦੇ ਵੀ ਇੱਥੇ ਆਹ ਕੁਛ ਹੈ, ਐਂ ਹੈ, ਕਿਉਂਕਿ ਕਿ ਸੈਂਟਰ ਗੌਰਮੈਂਟ ਨੇ ਸਾਰੀਆਂ ਡੈੱਡ ਬੋਡੀਆਂ ਇੱਥੇ ਅੰਮ੍ਰਿਤਸਰ ਭੇਜੀਆਂ। ਅਸੀਂ ਅੱਜ ਐਂਬੂਲੈਂਸ ਲੈ ਕੇ ਇੱਥੇ ਪਹੁੰਚੇ ਹਾਂ, ਨਾਲ ਉਹਨਾਂ ਦੇ ਫਾਦਰ ਸਾਹਿਬ ਇਹ ਪਹੁੰਚੇ, ਜੋ ਇਕੱਲੇ ਰਹਿ ਗਏ। ਬਹੁਤ ਗੰਭੀਰ ਮਸਲਾ ਜੀ ਇਹਨਾਂ ਦਾ, ਕਿਉਂਕਿ ਇਕੱਲਾ ਕਮਾਊ ਪੁੱਤ ਸੀਗਾ ਤੇ ਇਹਨਾਂ ਨੂੰ ਵੀ ਆਸ ਹੈਗੀ ਹੈ ਵੀ ਉਹ ਕੰਪਨੀ ਵੱਲੋਂ ਜਾਂ ਗੌਰਮੈਂਟ ਵੱਲੋਂ ਜਾਂ Trust ਵੱਲੋਂ ਸਾਡੀ ਕੋਈ ਮਦਦ ਕੀਤੀ ਜਾਵੇ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਆਪਣੇ ਚਾਚੇ ਦੇ ਮੁੰਡੇ ਤੇ ਉਹਦੀ ਨੂੰਹ ਦੀ ਡੈੱਡ ਬੋਡੀਆਂ ਲੈਣ ਆਇਆ ਜੀ, ਜੋ ਜਾਰਜੀਆ ਦੇ ਵਿੱਚ ਹਾਦਸਾ ਹੋਇਆ ਸੀ ਤੇ ਉਹਦੇ ਰਾਹੀਂ ਇਹ ਡੈੱਡ ਬੋਡੀਆਂ ਸੈਂਟਰ ਸਰਕਾਰ ਤੇ ਡਾਕਟਰ oberoi ਸਾਹਿਬ ਦੇ ਸਹਿਮਤੀ ਨਾਲ ਵੀ ਇੱਥੇ ਪਹੁੰਚੀਆਂ ਨੇ ਜੀ ਆਪਣੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸੈਂਟਰ ਸਰਕਾਰ ਤੇ ਡਾਕਟਰ oberoi ਸਾਹਿਬ ਦਾ ਜੀ।
ਇਹ ਜਿਹੜੀਆਂ ਜਿਹੜੀਆਂ ਡੈੱਡ ਬੋਡੀਆਂ ਆ ਰਹੀਆਂ, ਇਹਨਾਂ ਦੇ ਨਾਮ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਆ ਤੇ ਉੱਥੇ ਕੀ ਹਾਦਸਾ ਵਾਪਰਿਆ ਜੀ?
ਇਹ ਡੈੱਡ ਬੋਡੀਆਂ ਆ ਰਹੀਆਂ ਨੇ ਜੀ, ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ ਜਾਰਜੀਆ ਦੇ ਵਿੱਚ ਜੋ ਹਾਦਸਾ ਹੋਇਆ ਸੀ ਉਹਦੇ ਆ ਰਹੀਆਂ ਨੇ ਜੀ। ਆਪਣਾ ਪਿੰਡ ਹੈ ਜੀ ਮਹਿਮਾ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਇਹਨਾਂ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਮੇਰੇ ਚਾਚਾ ਜੀ ਨੇ ਜੀ, ਜਿਨ੍ਹਾਂ ਤੋਂ ਅੱਖਾਂ ਤੋਂ ਦਿਖਦਾ ਨਹੀਂ ਜੀ ਉਹਨਾਂ ਨੂੰ ਤੇ ਲੱਤਾਂ ਤੋਂ ਚੱਲ ਵੀ ਨਹੀਂ ਸਕਦੇ ਹੈਗੇ ਜੀ, ਵਿਸਾਖੀ ਰਾਹੀਂ ਚੱਲਦੇ ਆ। ਇੱਕ ਮਾਤਾ ਜੀ, ਬਸ ਦੋ ਹੀ ਨੇ।
ਅੱਛਾ, ਕਮਾਉਣ ਦਾ ਹੋਰ ਕੌਣ ਕੌਣ ਹੈਗਾ ਜੀ ਉਹਨਾਂ ਦੇ ਘਰ ਜਿਹੜਾ?
ਕਮਾਉਣ ਦਾ ਇਹੀ ਸਾਧਨ ਸੀ ਜੀ, ਜਿਹੜੇ ਬਾਹਰ ਗਏ ਵੇ ਸੀ, ਚਾਚਾ ਜੀ ਦੀ ਕੁੜੀ।
ਸਰ ਜੀ, ਮੈਂ ਦਲੇਰ ਸਿੰਘ ਸਮਾਣੇ ਤੋਂ ਆਇਆ ਹੋਇਆ ਜੀ। ਮੇਰੇ ਭਤੀਜਾ ਪੂਰਾ ਹੋ ਗਿਆ ਸੀਗਾ ਜ਼ਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਹੋਏ ਹਾਂ ਤੇ ਪੰਜਾਬ ਸਰਕਾਰ ਨੇ ਤੇ oberoi ਸਾਹਿਬ ਸਾਡਾ ਬਹੁਤ ਸਹਿਯੋਗ ਕੀਤਾ, ਤਾਂ ਸਾਡੀ ਡੈੱਡ ਬੋਡੀ ਜਲਦੀ ਮਿਲ ਗਈ ਹੈ। ਨਾਲੇ ਇੱਥੇ ਬਹੁਤ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਰਦਾ।
ਅੱਛਾ, ਹਾਦਸਾ ਕੀ ਹੋਇਆ ਸੀ ਉੱਥੇ ਬਾਰੇ ਮਾੜਾ ਜਿਹਾ ਦੱਸੋ।
ਤੇ ਗੈਸ ਕਰਕੇ ਬਣ ਗਈ ਜੀ ਰੂਮਾਂ 'ਚ ਜਨਰੇਟਰ ਨਾਲ ਜੀ, ਉਸ ਕਰਕੇ ਹਾਦਸਾ ਹੋ ਗਿਆ ਜੀ। 12 ਡੈਥਾਂ ਹੋ ਗਈਆਂ ਇਕੱਠੀਆਂ ਜੀ ਇੱਕ ਨਾਈਟ 'ਚ, ਬੜਾ ਦੁੱਖ ਤਾਂ ਵਾਪਰ ਗਿਆ ਜੀ।
ਤੇ ਇਹ ਡੈੱਡ ਬੋਡੀ ਜਿਹੜੀਆਂ ਇੱਥੇ ਆਈਆਂ ਨੇ, ਇਹਦੇ ਵਿੱਚ ਕਿਹਦਾ ਕਿਹਦਾ ਸਹਿਯੋਗ ਰਿਹਾ ਜ਼ਿਆਦਾ ਜੀ?
ਇੱਕ ਤੇ ਪੰਜਾਬ ਸਰਕਾਰ ਦਾ ਜੀ, ਇੱਕ ਉੱਥੋਂ ਦੇ oberoi ਸਾਹਿਬ ਦਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ। ਸ਼ੁਕਰ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਨਾਲ ਹੈਲਪ ਕੀਤੀ ਹੈ ਤੇ ਸਾਨੂੰ ਡੈੱਡ ਬੋਡੀਆਂ ਮਿਲਦੀਆਂ।